ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਪਾਸੋਂ ਉਚਾਰੇ ਹੋਏ ਸ਼ਲੋਕਾਂ ਵਿੱਚੋਂ ਸ਼ਬਦ ਹੈ He Sakhi Sawan Aaya. ਇਸ ਸ਼ਬਦ ਨੂੰ ਭਾਈ ਜਸਵੀਰ ਸਿੰਘ ਜੀ ਪਾਉਂਟਾ ਸਾਹਿਬ ਵਾਲਿਆਂ ਦੀ ਗਾਇਨ ਕੀਤੀ ਹੋਈ ਧੁਨ ਤੇ ਆਪਾਂ ਸਿੱਖਣ ਜਾ ਰਹੇ ਹਾਂ, ਜੋ ਕਿ ਰਾਗ ਮਲਹਾਰ ਵਿੱਚ ਗਾਇਨ ਕੀਤੀ ਗਈ ਹੈ। ਤੇ ਰਾਗ ਮਲਹਾਰ ਦੇ ਬਾਰੇ ਆਪਾਂ ਜਾਣਾਂਗੇ ਕਿ ਇਸ ਰਾਗ ਦੀ ਜਾਤੀ ਸ਼ੜਵ ਸੰਪੂਰਨ ਹੈ ਅਤੇ ਰਾਗ ਨੂੰ ਗਾਇਨ ਕਰਨ ਦਾ ਸਮਾਂ ਵੈਸੇ ਮੱਧ ਰਾਤਰੀ ਹੈ, ਅਦਰਵਾਈਜ਼ ਬਰਸਾਤ ਦੇ ਮੌਸਮ ਵਿੱਚ ਇਸ ਨੂੰ ਚੌਵੀ ਘੰਟੇ ਵਿੱਚ ਕਦੇ ਵੀ ਗਾਇਨ ਕੀਤਾ ਜਾ ਸਕਦਾ ਹੈ। ਇਸ ਰਾਗ ਦਾ ਵਾਦੀ ਸੁਰ ਪਾ ਅਤੇ ਸੰਵਾਦੀ ਸੁਰ ਸਾ ਹੈ। ਇਸ ਰਾਗ ਵਿੱਚ ਗਾ ਕੋਮਲ ਅਤੇ ਨਿਸ਼ਾਦ ਕੋਮਲ ਅਤੇ ਸ਼ੁੱਧ ਦੋਨੋਂ ਲੱਗਦੇ ਹਨ ਅਤੇ ਬਾਕੀ ਸਾਰੇ ਸੁਰ ਸ਼ੁੱਧ ਹਨ। ਤੇ ਇਸ ਸ਼ਬਦ ਨੂੰ ਸਿੱਖਣ ਤੋਂ ਪਹਿਲਾਂ ਆਪਾਂ ਇਸ ਰਾਗ ਦਾ ਆਰੋਹ ਅਵਰੋਹ ਦੇਖਾਂਗੇ। ਤੇ ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਰਾਗ ਮਲਹਾਰ ਦਾ ਆਰੋਹ ਅਵਰੋਹ ਕੀ ਹੋਏਗਾ ਉਹ ਆਪਾਂ ਦੇਖਾਂਗੇ। ਨੀ ਸਾ ਮ ਰੇ ਪਾ ਮਾ ਪਾ ਨੀ ਧਾ ਨੀ ਸਾ ਸਾ ਧਾ ਨੀ ਪਾ ਮਾ ਪਾ ਗਾ ਮਾ ਰੇ ਸਾ। ਤੇ ਸ਼ਬਦ ਨੂੰ ਗਾਇਨ ਕਰਨ ਤੋਂ ਪਹਿਲਾਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਇਸ ਸ਼ਬਦ ਵਿੱਚ ਆਪਾਂ ਪੰਚਮ ਤੱਕ ਵਿਸਤਾਰ ਕਰਨਾ ਹੈ ਤੇ ਜਿਨ੍ਹਾਂ ਭੈਣਾਂ ਦੀ ਆਵਾਜ਼ ਦੀ ਰੇਂਜ ਉੱਥੇ ਤੱਕ ਨਹੀਂ ਹੈ ਤੇ ਉਹਨਾਂ ਲਈ ਮੁਸ਼ਕਿਲ ਆ ਸਕਦੀ ਹੈ, ਉਹ ਇਸ ਲਈ ਇਸ ਸ਼ਬਦ ਨੂੰ ਹੋਰ ਨੀਵੇਂ ਸੁਰ ਨੂੰ ਸਕੇਲ ਨੂੰ ਸਾ ਮੰਨ ਕੇ ਗਾਇਨ ਕਰ ਸਕਦੀਆਂ ਹਨ। ਤੇ ਜਿਨ੍ਹਾਂ ਦੀ ਆਵਾਜ਼ ਆਸਾਨੀ ਦੇ ਨਾਲ ਦੂਜੇ ਕਾਲੇ ਤੱਕ ਪਹੁੰਚਦੀ ਹੈ ਤਾਰ ਸਪਤਕ ਵਿੱਚ, ਉਹਨਾਂ ਲਈ ਇਹ ਸ਼ਬਦ ਆਪਾਂ ਸੁਣ ਸਕਦੇ ਹਾਂ, ਸਰਵਣ ਕਰ ਸਕਦੇ ਹਾਂ। He Sakhi Sawan Aaya, He Sakhi Sawan Aaya, He Sakhi Sawan ਆਇਆ, ਜਲ ਹਰ ਬਰਸਣ ਹਾਰ, ਜਲ ਹਰ ਬਰਸਣ ਹਾਰ। He Sakhi Sawan Aaya, He Sakhi Sawan Aaya, He Sakhi. ਪਹਿਲਾਂ ਆਪਾਂ ਸਥਾਈ ਸਿੱਖਦੇ ਹਾਂ। He Sakhi, He Sakhi, ਨੀ ਮਾ ਪ ਸਾ, ਨੀ ਮਾ ਪ ਸਾ, ਮ ਮ ਨੀ ਪ ਰੇ ਰੇ ਸਾ, Sawan Aaya He Sakhi Sawan Aaya, He Sakhi Sawan Aaya. ਜਲ ਹਰ ਬਰਸਣ, ਨੀ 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 ਸਾ ਸਾ ਨੀ ਪਾ, ਜਲ ਹਰ ਬਰਸਣ ਹਾਰ, ਗਾ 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 ਮ ਰੇ ਰੇ ਸਾ, ਜਲ ਹਰ ਬਰਸਣ ਹਾਰ। He Sakhi Sawan Aaya, ਨੀ ਮਾ ਪ ਸਾ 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 ਮਾ ਮ ਨੀ ਪ ਰੇ ਰੇ ਸਾ, ਨੀ ਮਾ ਪ ਸਾ। ਹੇ He Sakhi, ਇੱਥੇ ਲਿਆ ਕੇ ਛੱਡ ਦੇਣਾ ਹੈ। ਤੇ ਇਸ ਤੋਂ ਬਾਅਦ ਅੰਤਰਾ, ਜੋ ਕਿ ਇਸੇ ਪੰਕਤੀ ਨੂੰ ਅਲੱਗ ਅੰਦਾਜ਼ ਵਿੱਚ ਗਾਇਨ ਕਰਿਆ ਜਾ ਰਿਹਾ ਹੈ ਤੇ ਅਗਲੀਆਂ ਪੰਕਤੀਆਂ ਸੇਮ ਇਸੇ ਤਰੀਕੇ ਨਾਲ ਹਨ। Sawan Aaya He Sakhi, ਮਾ ਪ ਨੀ ਧ ਨੀ ਨੀ ਸਾ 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 ਰੇ ਨੀ ਸਾ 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 ਸਾ। ਸਾਵਨ ਆਇਆ He Sakhi, ਜਲ ਹਰ ਬਰਸਣ ਹਾਰ, ਜਲ ਹਰ ਬਰਸਣ ਹਾਰ। ਸਾਵਣ ਆਇਆ He Sakhi, ਮਾ ਪ ਨੀ ਧ ਨੀ ਨੀ ਸਾ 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 ਰੇ ਨੀ ਸਾ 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 ਸਾ, ਮਾ ਪ ਨੀ ਧ ਨੀ ਨੀ ਸਾ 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 ਰੇ ਨੀ ਸਾ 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 ਸਾ। ਸਾਵਣ ਆਇਆ He Sakhi, ਜਲ ਹਰ ਬਰਸਣ ਹਾਰ, ਜਲ ਹਰ ਬਰਸਣ ਹਾਰ। ਸਾ ਰੇ ਰੇ ਪ ਗ ਮ ਰੇ ਸਾ ਨੀ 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 ਦਾ ਨੀ ਨੀ ਸਾ ਸਾ ਸਾ। ਜਲ ਹਰ ਬਰਸਣ ਹਾਰ। ਸਾਵਣ ਆਇਆ He Sakhi, ਜਲ ਹਰ ਬਰਸਣ ਹਾਰ, ਜਲ ਹਰ ਬਰਸਣ ਹਾਰ। He Sakhi Sawan Aaya He Sakhi. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਜਾਓਗੇ। ਜਿਨ੍ਹਾਂ ਦਾ ਰਾਗ ਵਿਦਿਆ ਵਿੱਚ ਥੋੜਾ ਵੀ ਬੇਸ ਹੈ, ਉਹਨਾਂ ਲਈ ਸਿੱਖਣਾ ਇਹ ਸ਼ਬਦ ਆਸਾਨ ਰਹੇਗਾ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਨੂੰ ਵਿੱਚ ਵਿੱਚ ਦੱਸੀਆਂ ਗਈਆਂ ਨੋਟੇਸ਼ਨਸ ਸਮਝ ਆ ਗਈਆਂ ਹੋਣਗੀਆਂ, ਤੇ ਇਸੇ ਉਮੀਦ ਦੇ ਨਾਲ ਕਿ ਆਪ ਜੀ ਇਸ ਸ਼ਬਦ ਨੂੰ ਜ਼ਰੂਰ ਸਿੱਖੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।